ਪਸ਼ੂਆਂ ਦੀ ਫਿਕਰ, ਪਸ਼ੂਆਂ ਦਾ ਜ਼ਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਤ ਦੀ ਗਰੀਬੀ ਤੇ ਰਿਸ਼ਤੇਦਾਰ ਕਰੀਬੀ, ਲੋੜ ਪੈਣ ਤੇ ਛੱਡ ਹੀ ਜਾਂਦੇ ਨੇ।
ਪਿੰਡ ਸ਼ਹਿਰ ਫਿਰੋਜ਼ਪੁਰ ਦੇ ਨੇੜੇ ਜੇ ਕਰਕੇ ਵਸਿਆ ਹੋਇਆ ਸਿਲਵਰ ਬੈਲਟ ਸਿਨੇਮਾ, ਹਨਾ ਬਾਈ?
Silver Bird Cinema.
Silver belt ਸਿਨੇਮੇ ਦੇ ਬੈਕ ਸਾਈਡ ਦੇ ਉੱਤੇ ਆਪਾਂ ਮੌਜੂਦ ਆ ਬਾਈ, ਕਿਉਂਕਿ ਮੈਂ ਪੜ੍ਹ ਕੇ ਨਹੀਂ ਆਇਆ। ਜੇ ਮੈਂ ਉੱਥੋਂ ਮੁੜਨ ਲੱਗਾ ਕਿਤੇ ਪੜ੍ਹ ਲੈਂਦਾ ਨਾ, ਤੇ ਸਾਰੇ ਅੱਖਰ ਹੀ ਤੁਹਾਨੂੰ ਕੱਲਾ ਕੱਲਾ ਦੱਸ ਦੇਣਾ ਸੀ ਵੀ ਇੱਥੇ ਖੜਾ ਮੈਂ। ਤੇ ਬਾਈ ਜਿਨ੍ਹਾਂ ਦੇ ਘਰੇ ਮੌਜੂਦ ਆ, ਬਾਈ ਮੱਲਵਾਲ ਦੇ ਰਹਿਣ ਵਾਲੇ ਆ, ਬਾਈ ਹੁਣਾਂ ਦਾ ਰਹਿਣ ਬਸੇਰਾ ਮੱਲਵਾਲ ਦਾ।
ਵਾਲੇ।
ਹੁਣ ਆਜੋ, ਸਾਰੀ ਗੱਲਬਾਤ ਨਾ ਆਪਾਂ ਬਾਈ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਬਾਈ ਜੀ।
ਪਹਿਲਾਂ ਤਾਂ ਘਰ ਪਰਿਵਾਰ ਸੁਣਾਓ ਸਾਰਾ।
ਬੜੀ ਕਿਰਪਾ ਜੀ ਗੁਰੂ ਰਾਮਦਾਸ।
ਚਲੋ ਠੀਕ ਹੈ ਜੀ। ਅੱਛਾ, ਇੱਕ ਵਾਰੀ ਨਾ ਮੈਂ ਕਨਫਿਊਜ਼ ਜਿਹਾ ਹੋ ਗਿਆ ਜੀ ਥੋੜਾ ਐਡਰੈਸ ਦੱਸਣ ਦੇ ਵਿੱਚ, ਐਡਰੈਸ ਦੱਸ ਦਿਓ ਆਪਣਾ।
ਆਪਣਾ ਜੀ ਮੇਰਾ ਪਿੰਡ ਜੀ ਮੱਲਵਾਲ ਕਦੀਮ, ਨੇੜੇ ਸਿਲਵਰ ਬਰਡ ਸਿਨੇਮਾ।
ਜੀ। ਜੀ, ਤੇ ਇਹ ਬੈਕ ਸਾਈਡ ਹੀ ਆ ਗਿਆ ਹੈ ਨਾ ਜੀ?
ਹਾਂਜੀ, ਬੈਕ ਸਾਈਡ ਨਾਲ ਬਿਲਕੁਲ ਆਪਣੇ ਆਉਂਦੀ ਆ ਸੜਕ ਆਉਂਦੀ ਨੇ।
ਨਾਲ ਹੀ ਪਈ ਆਉਂਦੀ ਹੈ ਨਾ ਜਿਹੜੀ?
ਹਾਂਜੀ ਹਾਂਜੀ
ਠੀਕ ਆ ਜੀ। ਅੱਛਾ, ਫਿਰੋਜ਼ਪੁਰ ਵਾਲੇ ਪਾਸੋਂ ਜਦੋਂ ਬਿਲਟ ਵਾਲੇ ਪਾਸੇ ਨੂੰ ਵੜਦੇ ਆ, ਮੁੜਦੇ ਆ ਸਾਰੀ ਆ ਜਾਣਾ ਗੇਟ।
ਹਾਂਜੀ ਹਾਂਜੀ ਹਾਂਜੀ
ਹਾਂ। ਅੱਛਾ ਬਾਈ, ਆਪਾਂ ਇੱਕ ਕੱਟਾ ਵੇਚਣਾ ਵਾ, ਇਹਦਾ ਕਿੰਨੀ ਉਮਰ ਹੋ ਗਈ ਬਾਈ?
ਹਾਂਜੀ। ਇਹ ਜੀ 2 ਸਾਲ ਦੇ ਲਾਗੇ ਬੰਨੇ ਆ ਜੀ।
2 ਸਾਲ ਦੇ ਲਾਗੇ ਪਾ ਗਿਆ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਪਹਿਲਾਂ ਦੱਸੋ ਵੀ ਪਸ਼ੂ ਕਿੰਨੀ ਗਿਣਤੀ ਦੇ ਵਿੱਚ ਰੱਖੇ ਹੋਏ ਆ?
ਮੇਰੇ ਕੋਲ ਜੀ 12, 14, 15 ਪਸ਼ੂ ਹੈਗੇ ਸਾਰੇ।
ਠੀਕ ਆ, ਦੁੱਧ ਵਾਲੀਆਂ ਹੀ ਮਈਆਂ ਸਾਰੀਆਂ?
ਹਾਂਜੀ, ਦੁੱਧ ਵਾਲੀਆਂ ਜੀ।
ਨੀਲੀ ਰਾਵੀ ਦਾ ਸ਼ੌਂਕ ਵੱਧਦਾ ਕਿ ਮੋਹਰਾ ਦਾ?
ਕੋਈ ਨੀਲੀ ਰਾਵੀ ਹੈ ਜੀ, ਕੁਛ ਮੋਹਰਾ ਵੀ ਹੈਗੀ ਹੈ ਜੀ।
ਮਿਕਸ ਹੀ ਹੈ ਜਾਨੀ ਕਿ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਸਭ ਤੋਂ ਜ਼ਿਆਦਾ ਦੁੱਧ ਕਿੰਨੇ ਕੁ ਦੇ ਦਿੰਦੀ ਆਪਣੇ ਘਰੇ ਮੈਂਹ ਹੁਣ ਤੀਕ?
ਮੇਰੇ ਕੋਲ ਜੀ 16 17 ਲੀਟਰ ਵਾਲੀਆਂ ਹੈਗੀਆਂ।
ਚਲੋ ਸ਼ੁਕਰ ਆ ਰੱਬ ਦਾ ਜੀ ਫਿਰ ਤਾਂ। ਬਾ ਆਉਂਦੀ ਵਾਰੀ ਨੂੰ ਜਦੋਂ ਮੈਂ ਆਇਆ, 20 ਕਿਲੋ ਤੇ ਹੋਏਗਾ ਬਾਈ ਟੌਰਾਂ ਨਾਲ।
ਹਾਂਜੀ ਹਾਂਜੀ ਹਾਂਜੀ
ਹਾਂ। ਅੱਛਾ, ਅੱਜ ਆਪਾਂ ਜਿਹੜਾ ਕੱਟਾ ਵੇਚਣਾ, ਕਿੰਨੇ ਸਾਲ ਦੀ ਉਮਰ ਦੱਸਿਆ ਇਹਦੀ ਜੀ?
ਹਾਂਜੀ। ਇਹ 2 ਸਾਲ ਦੇ ਲਾਗੇ ਬੰਨੇ, ਜਾਂ ਕੋਈ 2 ਮਹੀਨੇ ਉਧਰ ਜਾਂ ਕੋਈ 2 ਮਹੀਨੇ ਉਧਰ।
ਬਸ ਠੀਕ ਹੈ। ਅੱਛਾ, ਇਹ ਕਿਹੜੀ ਲਾਈਨ ਦੇ ਵਿੱਚੋਂ ਖਰੀਦਿਆ ਸੀ, ਕੀ ਡਿਟੇਲ ਸੀ?
ਇਹ ਜੀ ਮੈਂ ਨਾ ਗੁੱਜਰਾਂ ਤੋਂ ਖਰੀਦਿਆ ਸੀ।
ਗੁੱਜਰਾਂ ਤੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਸਿਪਾਹੀਏ ਗੁੱਜਰ ਦਾ ਬ੍ਰਦਰ ਹੈ, ਉਹਦਾ ਨਾਮ ਮੈਨੂੰ ਭੁੱਲ ਗਿਆ ਹੈ।
ਠੀਕ ਹੈ ਜੀ।
ਤੇ ਉਹ ਆਂਦਾ ਸੀ ਵੀ ਇਹ ਪੱਪੂ ਸੰਧੂ ਵਾਲੀ ਸੂਰਜ ਵਾਲੀ ਲਾਈਨ ਦੇ ਵਿੱਚੋਂ ਆ ਸਾਡੇ ਕੋਲ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਵੀ ਮੰਨ ਲਾ ਬਾਈ ਪੱਪੂ ਸੰਧੂ ਵਾਲੀ ਬਲੱਡ ਲਾਈਨ ਤੇ ਸੂਰਜ ਵਾਲੀਆਂ ਲਾਈਨਾਂ ਚੋਂ ਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਠੀਕ ਹੈ।
ਉਹਦੇ ਦੱਸਣ ਮੁਤਾਬਕ ਜੀ।
ਇੱਕ ਗੱਲ ਹੋਰ ਆ ਬਾਈ, ਹੁਣ ਇਹ ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਇਹਨੂੰ ਆਏ ਨੂੰ?
ਮੇਰੇ ਕੋਲ 2 ਕੁ ਮਹੀਨੇ, 2 2.5।
ਹੁਣ ਫਿਰ ਵੇਚਣ ਦਾ ਕਾਰਨ ਕੀ ਬਣ ਗਿਆ?
ਮੇਰੇ ਕੋਲ ਜੀ ਉਹਨਾਂ ਮੈਂ ਇੱਕ ਮੇਰੇ ਕੋਲ ਮਾਲੀ ਹੋਰ ਹੈਗਾ ਜੀ।
ਠੀਕ ਆ, ਤੁਹਾਡਾ ਇਰਾਦਾ ਉਹਨੂੰ ਚੰਗੀ
ਹਾਂਜੀ ਹਾਂਜੀ, ਉਹਨੂੰ ਸਾਂਭਾਂਗਾ ਜੀ, ਤੈਨੂੰ ਮੈਂ ਵੀ ਸੇਲ ਕਰ।
ਠੀਕ ਗੱਲ ਬੈਸਟ ਨਹੀਂ।
ਹਾਂਜੀ।
ਅੱਛਾ, ਤਾਂ ਦੱਸਿਆ ਹੀ ਕੁਝ
ਉਹ ਆਂਦੇ ਜੀ 15 16 ਲੀਟਰ।
ਬਾਈ। ਹਾਂ ਬਾਈ, ਇੱਕ ਗੱਲ ਤਾਂ ਹੈ ਬਾਈ, ਆਪਣੇ ਨਾਲੋਂ ਉਹਨਾਂ ਦੀ ਬਰੀਡ ਦੇ ਵਿੱਚ ਬਹੁਤ ਸਾਰਾ ਗੁੱਜਰ ਬੰਦਾ ਮੈਂਹ ਮਾੜੀ ਰੱਖ ਲੂਗਾ, ਪਰ ਸਾਹਣ ਮਾੜਾ ਨਹੀਂ ਰੱਖਦਾ।
ਹਾਂਜੀ ਹਾਂਜੀ।
ਹਾਂ, ਇਹ ਗੱਲ ਜੀ
ਉਹਨਾਂ ਨੇ ਮੇਰਾ ਉਹਨਾਂ ਨਾਲ ਪਿਆਰ ਸੀ, ਉਹਨਾਂ ਦੇ ਪਿਆਰ ਦੇ ਬਦੌਲਤ ਉਹਨਾਂ ਮੈਨੂੰ ਦੇ ਦਿੱਤਾ।
ਨਹੀਂ, ਸਹੀ ਹੈ ਜੀ।
ਹਾਂਜੀ
ਕਦੇ ਵੀ ਤੁਸੀਂ ਲੰਘਦਾ ਟੱਪਦਾ ਮਾਲ ਵੇਖ ਲਿਆ ਜੇ, ਉਹਨਾਂ ਦੇ ਸਾਹਣ ਨਾ ਮਾੜਾ ਹੋਊਗਾ।
ਹਾਂਜੀ ਹਾਂਜੀ ਹਾਂਜੀ
ਅੱਛਾ ਬਈ, ਇੱਕ ਗੱਲ ਹੋਰ ਆ, ਹੁਣ ਇਹ ਆਪਾਂ ਵੇਚਣਾ ਵਾ ਹਨਾ ਜੀ, ਤੇ ਇਹਦੀ ਕਿੰਨੀ ਕੁ ਕੀਮਤ ਅਦਾ ਕੀਤੀ ਆ?
ਹਾਂ ਹਾਂਜੀ। ਇਹ ਬਾਈ 80,000 ਰੁਪਈਆ ਆਪਾਂ ਇਹਦੀ ਡਿਮਾਂਡ ਮੇਰੀ।
80,000 ਰੁਪਈਆ ਦੀ ਡਿਮਾਂਡ ਆ, ਮਾਣ ਤਾਨ ਕਰ ਦਿਆਂਗੇ ਮੌਕੇ ਦੇ ਵਿੱਚ?
ਹਾਂਜੀ, ਉਹ ਕਰ ਦਾਂਗੇ ਮੌਕੇ ਤੇ ਜਿਵੇਂ।
ਠੀਕ ਹੈ।
ਹਾਂਜੀ।
ਅੱਛਾ, ਹੁਣ ਇਹ ਕੋਈ ਮੈਂਹ ਕ੍ਰਾਸ ਕਰਾਈ
ਨਹੀਂ, ਨਹੀਂ, ਅਜੇ ਨਹੀਂ। ਨਹੀਂ ਅਜੇ, ਹਾਂ, ਅਜੇ ਕਰਦਾ ਨਹੀਂ, ਅਜੇ ਛੋਟਾ ਜੀ।
ਹੈ ਨਹੀਂ।
ਅਜੇ ਛੋਟਾ ਜੀ।
ਹਾਂ, ਅੱਛਾ, ਇਹ ਫਿਰ ਤੁਸੀਂ
ਨਹੀਂ ਜੀ, ਅੰਦਰ ਹੀ ਨਾ ਅਸੀਂ ਉਧਰ ਨਾ, ਮੈਂ ਪੁਰਾਣੇ ਘਰੋਂ ਨਵੀਂ ਕੋਠੀ ਸ਼ਿਫਟ ਕੀਤੇ ਸਾਰਾ ਪਸ਼ੂ ਪੁਸ਼ੂ ਇੱਧਰ।
ਠੀਕ ਹੈ ਜੀ।
ਇਸ ਕਰਕੇ ਨਾ ਬਾਹਰ ਅਜੇ ਕੰਧ ਕੁੰਧ ਚਾਰ ਦੀਵਾਰੀ ਮੇਰੀ ਹੋਣ ਵਾਲੀ ਆ, ਤੇ ਇਸ ਕਰਕੇ ਕੋਈ ਛੱਪੜ ਛੁੱਪੜ ਵਗੈਰਾ ਬਣਾਉਣਾ ਇੱਧਰ।
ਹਜੇ
ਹਾਂਜੀ, ਤਿਆਰੀ ਕਰਨੀ।
ਯਾਰ, ਇੱਕ ਵਾਰੀ ਬਾਈ ਦੇ ਰਹਿਣ ਬਸੇਰੇ ਵਾਲੇ ਪਾਸੇ ਨੂੰ ਮਾਰਦੀਂ ਕੈਮਰਾ। ਪਹਿਲਾਂ ਤਾਂ ਬਾਈ ਤੈਨੂੰ ਬਹੁਤ ਸਾਰੀਆਂ ਮੁਬਾਰਕਾਂ ਨਵੀਂ ਰਹਿਣ ਬਸੇਰੇ ਦੇ ਲਈ, ਕਿਉਂਕਿ ਇਹ ਚੀਜ਼ ਬਣਾਉਣ ਦੇ ਲਈ ਆਪਾਂ ਜਨਮ ਤੋਂ ਸੋਚੀ ਦੀ ਹੁੰਦੀ ਹੈ ਨਾ।
ਭਰਾਵਾਂ ਨੂੰ ਜੀ, ਬਾਈ ਜੀ, ਆਪਾਂ ਤਾਂ ਇੱਥੋਂ ਮਹੀਆਂ ਤੋਂ ਬਣੇ, ਅਸੀਂ ਸੰਨ 47 ਚ ਪਾਕਿਸਤਾਨ ਚੋਂ ਆਏ ਸਾਂ।
ਜੀ।
ਸਾਡੇ ਪੜਦਾਦਾ ਜੀ ਕੋਲ, ਸਰਦਾਰ ਕੇਸਰ ਸਿੰਘ ਕੋਲ 240 ਕਿ 45 ਕਿੱਲੇ ਪੈਲੀ ਸੀ।
ਜੀ।
ਮੇਰੇ ਦਾਦੇ ਹੁਣੀ ਪੰਜ ਭਰਾ ਸੀ।
ਜੀ।
ਇੱਥੇ ਆਣ ਕੇ ਸਾਨੂੰ ਅਲਾਟ ਹੋਈ ਸਾਰੀ 32 ਕਿੱਲੇ।
ਜੀ।
ਇਸ ਟਾਈਮ ਫਿਰ ਉਨੀ ਆਣ ਕੇ ਮੇਰੇ ਪਿਓ ਦਾਦੇ ਨੇ ਮੱਝਾਂ ਤੋਂ ਮਿਹਨਤ ਕਰਕੇ ਇੰਨੀ ਇਸ ਟਾਈਮ ਫਿਰ ਬਣਾ ਗਏ ਜਿੰਨੀ ਸਾਨੂੰ ਮੇਰੇ ਕੋਲ ਅੱਜ ਵੀ ਹੈਗੀ ਹੈ ਜੀ।
ਜੀ। ਲੋਕ ਬਾਈ ਕਹਿੰਦੇ ਇਹਨਾਂ 'ਚ ਕੋਈ ਬਚਦਾ ਹੈ ਬਾਈ ਜੀ?
ਹਾਂਜੀ।
ਲੋਕ ਕਹਿੰਦੇ ਇਹਨਾਂ 'ਚ ਕੁਛ ਬਚਦਾ ਨਹੀਂ।
ਨਹੀਂ ਬਾਈ ਜੀ, ਬਿਲਕੁਲ ਬਚਦਾ
ਕੰਮ। ਆਹ ਸਾਰਾ ਕੁਝ, ਆਹ ਕੋਠੀ ਰਹਿਣ ਬਸੇਰਾ ਬਣਾਇਆ, ਇਹ ਇਹਨਾਂ ਨੇ ਬਣਾਇਆ।
ਅੱਜ ਜਿੱਥੇ ਜ਼ਮੀਨ ਤੇ ਮੈਂ ਖੜਾ ਜੀ, ਜਿੱਥੇ ਅੱਜ ਇੰਚ ਲੈਣੀ ਹੈ, ਮਹੀਂ ਦੇ ਦੁੱਧ ਤੋਂ ਬਣੀ ਹੈ ਜੀ।
ਵਾਹ, ਕਿਆ ਬਾਤ ਆ ਬਾਈ, ਜਿਉਂਦੇ ਰਹੋ ਜੀ। ਆਹ ਚੀਜ਼ਾਂ ਬਾਈ, ਜਿਹੜਾ ਮਿਹਨਤ ਕਰਦਾ ਨਾ, ਉਹਨੂੰ ਮਿਲਦਾ ਸਾਰਾ ਕੁਝ ਆ। ਰਜਾਈਆਂ 'ਚ ਬੈਠ ਕੇ ਤੇ ਕਾਪੀਆਂ ਤੇ ਲਿਖ ਕੇ ਹਿਸਾਬ ਨਾ ਕਰਿਆ ਕਰੋ ਵੀ ਆਹ ਚੀਜ਼ ਇੰਨੇ ਬਚਾਉਂਦੀ ਆ ਬਾਈ। ਜੇ ਉਵੇਂ ਤਾਂ ਸੋਚੀਏ ਤਾਂ ਆਪਾਂ ਵੀ ਕੁਛ ਨਹੀਂ ਆਪਦੇ ਮਾਂ ਪਿਓ ਦੇ ਜਨਮ ਤੋਂ ਲੈ ਕੇ ਹੁਣ ਤੀਕ ਆਪਾਂ ਵੀ ਬਹੁਤ ਕੁਝ ਖਾ ਗਏ ਹੋਵਾਂਗੇ ਆਪਦੇ ਮਾਂ ਪਿਓ ਦਾ।
ਤੁਸੀਂ ਭਰਾ ਜੀ, ਅੱਜ ਆਏ ਨਾ ਬਾਈ ਸਰਬ ਗਿੱਲ, ਆਹ ਸਾਰੇ ਸੰਦ, ਕੰਬਾਈਨ ਮੇਰੀ ਵੱਡੀ ਝੋਨਾ ਵੱਢਣ ਗਈ, ਅੰਦਰ ਵੇਖੋ, ਮਹਾਰਾਜ ਦੀ ਕਿਰਪਾ, ਗੱਡੀਆਂ ਖੜੀਆਂ, ਟਰੈਕਟਰ ਖੜੇ, ਗੁਰੂ ਰਾਮ ਦੇ ਮਹੀਂ ਦੀ ਬਦੌਲਤ ਬਣੇ ਨੇ।
ਜੀ। ਜੀ, ਕਿਆ ਬਾਤ ਬਾਈ। ਅੱਛਾ ਬਾਈ, ਫਿਰ ਇੱਥੇ ਹੁਣ ਕਦੋਂ ਸ਼ਿਫਟ ਕੀਤੀ ਹੈ? ਕਿੰਨੇ ਦਿਨ ਹੋ
ਜੀ, ਡੇਢ ਕੁ ਮਹੀਨਾ ਹੋ ਗਿਆ।
ਪਾਰਟੀ ਫਿਰ ਕਦੋਂ ਕਰਨੀ ਹੈ?
ਪਾਰਟੀ ਜਦੋਂ ਭਰਾ ਆਖਣਗੇ, ਪਾਰਟੀ ਤੋਂ ਵੀ ਭਾਈ ਦੇ ਭਾਈ।
ਜਿਉਂਦੇ ਰਹੋ ਜੀ, ਧੰਨਵਾਦ ਤੁਹਾਡਾ। ਬਾਈ ਵਾਹਵਾ ਦਿਨਾਂ ਦਾ ਉਡੀਕੀ ਜਾਂਦਾ ਜੀ ਮਿੱਤਰੋ।
ਹਾਂਜੀ, ਹਾਂਜੀ, ਹਾਂਜੀ।
ਬਾਈ ਦੇ ਨਾਲ ਵਾਹਵਾ ਦਿਨਾਂ ਦੀਆਂ ਗੱਲਾਂ ਚੱਲਦੀਆਂ ਪਈਆਂ, ਪਰ ਅੱਜ ਸਬੱਬ ਅੱਜ ਬਣਿਆ, ਬਾਈ ਦੇ ਨਾਲ ਮੇਲ ਅੱਜ ਹੋਇਆ ਸਾਡਾ। ਮੇਰਾ ਹੋ ਗਿਆ ਹੋਣਗੇ 10 ਦਿਨ ਤਾਂ ਬਾਈ।
ਜ਼ਿਆਦੇ ਹੋ ਗਏ ਜੀ।
ਹਾਂ, ਇੰਨੇ ਕੁ ਦਿਨ ਹੋ ਗਏ ਸਾਡੇ ਚੱਲਦੀ ਨੂੰ ਗੱਲਬਾਤ ਨੂੰ।
ਫਿਰ ਬਾਈ ਸਰਬ ਗਿੱਲ, ਮਾਲੀ ਇੱਕ ਹੀ ਪਲਦਾ ਜੀ।
ਜੀ, ਬਿਲਕੁਲ
ਤੇ ਭਲਵਾਨ ਇੱਕ ਹੀ ਪਲਦਾ ਜੀ, ਜਿਹੜਾ ਮਰਜ਼ੀ ਪਾਲ।
ਹਾਂ, ਜਿਹੜਾ ਪਾਲਣਾ ਜੇ ਉਵੇਂ ਰੱਖਣੇ ਆ ਠੇਡੇ ਖਾਣ ਨੂੰ, ਫਿਰ ਭਾਵੇਂ ਦੀ ਚਾਰ ਰੱਖ ਲਓ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹਾਂ, ਅੱਛਾ, ਤੇ ਬਾਈ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਜੀ।
ਇਹ ਜੀ 90409 ਜੀ। 401।
ਇੱਕ ਵਾਰੀ ਹੋਰ ਬੋਲ ਦਿਓ ਜੀ।
90409 ਜੀ।
ਜੀ।
401।
ਠੀਕ ਹੈ ਜੀ। ਲੈ ਵੀ ਬਾਈ, ਹੁਣ ਗੇੜਾ ਕਢਾ ਦੀਂ ਕੇਰਾਂ ਦੀ ਮੈਨੂੰ ਇਹਦਾ। ਲੈ ਵੀ ਮਿੱਤਰੋ, ਇਹ ਤੋਰ ਦੀਂ, ਇਹਨੂੰ ਖੋਲ ਦੀਂ ਬਾਈ।
ਇਹ ਮਾੜਾ ਤੋਰ।
ਹਾਂ। ਲੈ ਮਿੱਤਰੋ, ਇਹ ਪੱਪੂ ਸੰਧੂ ਵਾਲੀ ਲਾਈਨ ਦੇ ਵਿੱਚੋਂ ਆ ਕਰਮਾਂ ਵਾਲਾ ਇਹ ਕੱਟਾ, ਬਹੁਤ ਚੰਗਾ ਮਾਲੀ ਆ। ਨੰਬਰ ਸਕਰੀਨ ਦੇ ਉੱਤੇ ਆ ਬਾਈਆਂ ਦਾ, ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਕਰ ਲਿਆ ਜੇ। ਅੱਜ ਦੀ ਵੀਡੀਓ ਲਈ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।